ਤਰ੍ਹਾਂ ਵੀਰ ਸੁਰਿੰਦਰਪਾਲ ਸਿੰਘ ਜੀ ਤਾਲਬਪੁਰਾ ਸਾਡੇ ਪੱਤਰਕਾਰ ਵੀਰ ਨੇ, ਤੇ ਉਹ ਵੀ ਦੋ ਮਿੰਟ ਵਾਸਤੇ ਆ ਕੇ ਸੰਗਤ ਦੇ ਦਰਸ਼ਨ ਕਰਨ।
ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਦੇ ਵਿੱਚ ਬਿਰਾਜਮਾਨ ਗੁਰੂ ਪਿਆਰੀ ਸਾਧ ਸੰਗਤ ਜੀਓ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿੱਥੇ ਅਸੀਂ ਆਪਣੇ ਬਹੁਤ ਹੀ ਸਤਿਕਾਰਯੋਗ ਸ਼ਹੀਦ ਭਾਈ ਰਣਜੀਤ ਸਿੰਘ ਜੀ, ਸ਼ਹੀਦ ਭਾਈ ਜਗੀਰ ਸਿੰਘ ਜੀ ਦਿਆਲਗੜ੍ਹ ਦਾ ਅਠੱਤਵਾਂ ਸ਼ਹੀਦੀ ਦਿਹਾੜਾ ਮਨਾਉਣ ਲਈ ਆਏ ਹਾਂ, ਉੱਥੇ ਮੈਂ ਆਪਣੀ ਜਥੇਬੰਦੀ ਸ਼੍ਰੀ ਕਰਤਾਰਪੁਰ ਕਾਰੀਡੋਰ ਲਾਂਘਾ ਸੰਘਰਸ਼ ਕਮੇਟੀ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਤੇ ਨਾਲ ਦੀ ਨਾਲ ਹੀ ਮੈਂ ਧੰਨਵਾਦ ਕਰਦਾ ਆਪਣੇ ਵੀਰ ਕੁਲਵੰਤ ਸਿੰਘ ਜੀ ਦਿਆਲਗੜ੍ਹ ਤੇ ਨਾਲ ਹੀ ਬਹੁਤ ਸਤਿਕਾਰਯੋਗ ਸਾਡੇ ਵੀਰ ਬਲਵਿੰਦਰ ਸਿੰਘ ਜੀ ਪੱਖੋਕੇ ਉਹਨਾਂ ਦਾ, ਕਿ ਜਿਨ੍ਹਾਂ ਨੇ ਲਗਾਤਾਰ ਇਹ ਪ੍ਰੋਗਰਾਮਾਂ ਨੂੰ ਜਿਹੜਾ ਕਰਦੇ ਰਹਿੰਦੇ ਨੇ ਤੇ ਲੋਕਾਂ ਦੇ ਵਿੱਚ, ਸੰਗਤਾਂ ਦੇ ਵਿੱਚ ਇਹ ਜਾਗਰਤੀ ਜਿਹੜੀ ਲਿਆਉਂਦੇ ਰਹਿੰਦੇ ਆ। ਸੋ ਮੈਂ ਇੱਕ ਗੱਲ ਕਰਨੀ ਚਾਹੁੰਦਾ, ਉਸ ਤੋਂ ਬਾਅਦ ਮੈਂ ਆਪ ਜੀ ਤੋਂ ਮਾਫੀ ਲੈਣੀ ਹੈ। ਗੱਲ ਚੱਲ ਰਹੀ ਸੀਗੀ ਗੁਲਾਮੀ ਦੀ, ਕਿ ਅੱਜ ਬਹੁਤ ਸਾਡੇ ਵੀਰ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਨੂੰ ਅੱਜ ਤੱਕ ਇਸ ਗੱਲ ਬਾਰੇ ਜਾਣਕਾਰੀ ਨਹੀਂ ਆਉਂਦੀ ਕਿ ਬਈ ਜਿਹੜੇ ਅੱਜ ਸਾਡੇ ਸ਼ਹੀਦ ਹੋਏ ਆ, ਸ਼ਹੀਦ ਹੋਏ ਕਿਉਂ? ਖਾਲਿਸਤਾਨ ਅਸਲ 'ਚ ਹੈ ਕੀ ਚੀਜ਼? ਖਾਲਿਸਤਾਨ ਇੱਕ ਸਾਡਾ ਰਾਜਸੀ ਮਾਮਲਾ ਹੈ, ਸਾਡਾ ਖੁੱਸਿਆ ਹੋਇਆ ਘਰ ਹੈ, ਜਿਹਦੇ ਉੱਤੇ ਅਸੀਂ ਕਦੀ ਰਾਜ ਕੀਤਾ। ਉਸ ਰਾਜ ਨੂੰ ਸਾਡੇ ਕੋਲੋਂ ਰਾਜਸੀ ਤਾਕਤਾਂ ਨੇ ਆਪਣੇ ਸਾਜ਼ਿਸ਼ੀ ਢੰਗ ਦੇ ਨਾਲ ਸਾਡੇ ਕੋਲੋਂ ਖੋਹਿਆ। ਇਹਨਾਂ ਵੀਰਾਂ ਨੂੰ ਸਮਝ ਆ ਗਈ, ਇਹਨਾਂ ਵੀਰਾਂ ਨੇ ਸ਼ਹਾਦਤਾਂ ਦਿੱਤੀਆਂ। ਅੱਜ ਇੱਕ ਬੜੀਆਂ ਦੋ ਕੁ ਲਾਈਨਾਂ ਨੇ, ਕਹਿੰਦੇ ਕਿ ਇੰਨੇ ਕਾਬਲ ਬਣ ਜਾਓ ਕਿ ਜਿਹੜਾ ਤੁਹਾਡਾ ਦੁਸ਼ਮਣ ਹੈ ਉਹ ਤੁਹਾਨੂੰ ਹਰਾਉਣ ਵਾਸਤੇ ਸਾਜ਼ਿਸ਼ਾਂ ਘੜੇ। ਉਹ ਸਾਜ਼ਿਸ਼ਾਂ ਘੜਦੀਆਂ ਸਾਨੂੰ ਨਜ਼ਰ ਆਈਆਂ। ਅੱਜ ਪਿਛਲੇ ਦਿਨਾਂ ਦੇ ਵਿੱਚ ਇੱਥੇ ਪੰਜਾਬ ਦੇ ਵਿੱਚ ਇੱਕ ਫਲੋ ਆਇਆ, ਬੜਾ ਇੱਕ ਹੜ੍ਹ ਆਇਆ ਮੇਰੇ ਛੋਟੇ ਵੀਰ ਵੀਰ ਅੰਮ੍ਰਿਤਪਾਲ ਸਿੰਘ ਖਾਲਸਾ ਦਾ। ਉਹਨੂੰ ਬੜੇ ਸਾਜ਼ਿਸ਼ੀ ਤਰੀਕੇ ਦੇ ਨਾਲ ਉਹਨੂੰ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰ ਕਰਕੇ ਉਹਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਗਿਆ। ਇਹ ਇੱਕ ਕੀ ਸੀਗਾ? ਸਾਨੂੰ ਗੁਲਾਮੀ ਦਾ ਅਹਿਸਾਸ ਕਰਾਉਣਾ। ਉਹ ਕੀ ਕੰਮ ਕੀ ਕਰ ਰਿਹਾ ਸੀ? ਉਹਦਾ ਸਿਰਫ ਕੰਮ ਇਹ ਸੀਗਾ ਕਿ ਸਿੱਖ ਸੰਗਤਾਂ ਦੇ ਵਿੱਚ ਜਾ ਕੇ, ਪੂਰੇ ਪੰਜਾਬ ਦੇ ਵਿੱਚ ਜਾ ਕੇ ਉਹ ਇੱਕ ਪ੍ਰਚਾਰ ਕਰ ਰਿਹਾ ਸੀਗਾ, ਜਿਹੜਾ ਪ੍ਰਚਾਰ ਬਾਬਾ ਜੀ ਹੁਣੀ ਵੀ ਕਰਦੇ ਆ, ਬਾਬਾ ਜੀ ਵੀ ਕਰਦੇ ਆ, ਅਸੀਂ ਵੀ ਕਰਦੇ ਆ, ਤੁਸੀਂ ਵੀ ਕਰਦੇ ਆ। ਕੀ ਕਰਦੇ ਆ ਕਿ ਨਸ਼ਿਆਂ ਨੂੰ ਤਿਆਗੋ ਤੇ ਗੁਰੂ ਦੇ ਲੜ ਲੱਗੋ। ਜਦੋਂ ਇਸ ਤਰ੍ਹਾਂ ਦੇ ਕੰਮ ਹੁੰਦੇ ਆ, ਉਹਦੇ ਵਿੱਚ ਕੋਈ ਨਾ ਕੋਈ ਗਲਤੀ ਜਿਹੜੀ ਹੋ ਜਾਂਦੀ ਹੋਊਗੀ। ਉਹਦੇ ਕੋਲੋਂ ਜਿਹਨੂੰ ਵੀ ਅਸੀਂ ਪੁੱਛਦੇ ਆ, ਉਹ ਇੱਕੋ ਹੀ ਗੱਲ ਕਰਦਾ ਹੈ ਕਿ ਭਾਈ ਉਹਨੇ ਇੱਕ ਗਲਤੀ ਕਰ ਦਿੱਤੀ, ਉਹਨੇ ਗੁਰਦੁਆਰਾ ਜਿਹੜਾ ਨਾਲੇ ਹਮਲਾ ਕਰ ਦਿੱਤਾ, ਅਸੀਂ ਉਹਦੇ ਵਾਸਤੇ ਗੱਲ ਕਰਦੇ ਹਾਂ ਕਿ ਹਰਿਆਣੇ ਦੇ ਵਿੱਚ ਹਮਲਾ ਹੋਇਆ, ਉੱਥੇ ਕੋਈ ਕਿਸੇ ਦਾ ਕਤਲੇਆਮ ਨਹੀਂ ਹੋਇਆ। ਹਰਿਆਣੇ ਦੇ ਵਿੱਚ ਕਤਲੇਆਮ ਵੀ ਹੋਇਆ, ਉੱਥੇ ਬੰਦੇ ਮਾਰੇ ਗਏ, ਉੱਥੇ ਥਾਣੇ ਨੂੰ ਅੱਗ ਲਾਈ ਗਈ, ਪਰ ਜਿਨ੍ਹਾਂ ਲੋਕਾਂ ਦੇ ਹੱਥਾਂ ਦੇ ਵਿੱਚ ਰਾਜਸੀ ਤਾਕਤ ਸੀਗੀ ਨਾ, ਉੱਥੇ ਕੁਝ ਨਹੀਂ ਹੋਇਆ। ਪਰ ਸਾਡੇ ਹੱਥ ਦੇ ਵਿੱਚ ਕੋਈ ਰਾਜਨੀਤਿਕ ਤਾਕਤ ਨਾ ਹੋਣ ਕਰਕੇ ਅੱਜ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਅੱਜ ਵੇਖੋ, ਅੱਜ ਅੱਜ ਦੀ ਇਸ ਸਰਕਾਰ ਨੇ, ਜਿਹੜੀ ਅੱਜ ਇੱਥੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬੀਜੇਪੀ ਦੇ ਨਾਲ ਕੇਂਦਰ ਦੇ ਨਾਲ ਰਲ ਕੇ ਜਿੱਥੇ ਉਹਨੂੰ ਗ੍ਰਿਫਤਾਰ ਕੀਤਾ, ਅੱਜ ਤੋਂ ਚਾਰ ਦਿਨ ਪਹਿਲਾਂ ਵੀ ਇੱਕ ਘਟਨਾ ਘਟੀ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹਨਾਂ ਨੇ ਇੱਕ ਅਨਾਉਂਸਮੈਂਟ ਕੀਤੀ ਕਿ ਗੁਰਮਤਿ ਚੇਤਨਾ ਮਾਰਚ ਜਿਹੜਾ ਆ ਤਖਤ ਸ਼੍ਰੀ ਦਮਦਮਾ ਸਾਹਿਬ ਤੋਂ ਚੱਲੇਗਾ, ਜਿਹੜਾ ਸਿੱਖ ਸੰਗਤਾਂ ਨੂੰ ਪੰਜਾਬ ਦੇ ਵਿੱਚ ਜੋ ਸਾਨੂੰ ਗੁਲਾਮੀ ਦਾ ਅਹਿਸਾਸ ਕਰਾ ਰਹੇ ਨੇ ਉਹਨਾਂ ਦੇ ਬਾਰੇ ਜਾਣਕਾਰੀ ਦਿੱਤੀ ਜਾਊਗੀ। ਪਰ ਇਸ ਸਰਕਾਰ ਨੇ ਉਸ ਚੇਤਨਾ ਮਾਰਚ ਨੂੰ ਵੀ ਰੋਕਿਆ ਤੇ ਉਸ ਚੇਤਨਾ ਮਾਰਚ ਦੇ ਵਿੱਚ ਸ਼ਾਮਲ ਹੋਣ ਜਾਣ ਲਈ ਅੰਮ੍ਰਿਤਪਾਲ ਦੇ ਮਾਤਾ ਜੀ, ਉਹਨਾਂ ਦੇ ਦੋ ਚਾਚੇ ਤੇ ਨਾਲ ਹੋਰ ਤਿੰਨ ਜਿਹਨੇ ਨਾਲ ਹੋਰ ਸੀਗੇ, ਜਿਹੜੇ ਆਪਣੀ ਗੱਡੀ ਦੇ ਉੱਤੇ ਉਸ ਮਾਰਚ ਦੇ ਵਿੱਚ ਸ਼ਾਮਲ ਹੋਣ ਲਈ ਜਾ ਰਹੇ ਸੀਗੇ, ਉਹ ਇਸ ਸਰਕਾਰ ਨੇ ਉਹਨਾਂ ਦੇ ਉੱਤੇ ਪਰਚੇ ਪਾ ਕੇ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤਾ। ਕੀ ਇਹ ਗੁਲਾਮੀ ਦੀ ਨਿਸ਼ਾਨੀ ਨਹੀਂ? ਅਸੀਂ ਅੱਜ ਔਰਤਾਂ ਦੀ, ਮੇਰੇ ਤੋਂ ਪਹਿਲਾਂ ਸਾਡੇ ਕਮਿਸ਼ਨਰੀ ਵੀਰ ਬੀਬੀਆਂ ਦੀ ਗੱਲ ਕਰਕੇ ਗਏ ਸੀ ਕਿ ਕੀ ਅੱਜ ਇਸ ਸਰਕਾਰ ਨੂੰ ਇਸ ਗੱਲ ਦਾ ਪਤਾ ਨਹੀਂ ਲੱਗਾ ਕਿ ਅੱਜ ਅਸੀਂ ਔਰਤਾਂ ਨੂੰ, ਜਿਹੜੇ ਅੱਜ ਅਸੀਂ ਆਪਣੀ ਧਾਰਮਿਕ ਚੇਤਨਾ ਦੇ ਵਾਸਤੇ ਜਿਹੜੀਆਂ ਸਾਡੀਆਂ ਮਾਰਚ ਨਿਕਲ ਰਹੇ ਨੇ, ਅਸੀਂ ਮਾਰਚਾਂ ਦੇ ਵਿੱਚ ਸ਼ਾਮਲ ਨਹੀਂ ਹੋ ਸਕਦੇ। ਮੈਂ ਵੀਰੋ ਇਹ ਗੱਲ ਕਹਿਣੀ ਚਾਹੁੰਦਾ ਕਿ ਅੱਜ ਜ਼ਕਰੀਏ ਖਾਨ ਤੇ ਬੇਅੰਤ ਸਿੰਘ ਵਾਲੀ ਵੀ ਜਿਹੜੀ ਗੱਲ ਹੈ ਅੱਜ ਦੀ ਸਰਕਾਰ ਨੇ ਕਰਕੇ ਵਿਖਾ ਦਿੱਤੀ ਆ ਕਿ ਅੱਜ ਸਾਨੂੰ ਸਾਡੇ ਚੇਤਨਾ ਮਾਰਚਾਂ ਦੇ ਵਿੱਚ ਜਾਣ ਤੋਂ ਰੋਕਿਆ ਜਾ ਰਿਹਾ, ਸਾਡੀਆਂ ਮਾਵਾਂ ਨੂੰ, ਸਾਡੀਆਂ ਭੈਣਾਂ ਨੂੰ ਉਹਨਾਂ ਦੇ ਉੱਤੇ ਕੇਸ ਪਾ ਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ ਜਾ ਰਿਹਾ। ਸੋ ਵੀਰੋ, ਇਹਨਾਂ ਨੂੰ ਸਿਆਸੀ ਮਾਮਲਾ ਸਮਝ ਕੇ ਚੱਲੋ। ਮੈਂ ਬੇਨਤੀ ਕਰੂੰਗਾ ਇਹਨਾਂ ਨੂੰ ਸੱਚੀ ਸੁੱਚੀ ਸ਼ਰਧਾਂਜਲੀ ਹੋਈ। ਸਾਡੇ ਹੋ ਸਕਦਾ ਆਪੋ ਦੀ ਟਕਰਾਅ ਵੀ ਹੋਣ, ਅੰਮ੍ਰਿਤਪਾਲ ਦੇ ਨਾਂ ਦੇ ਉੱਤੇ ਟਕਰਾਅ ਵੀ ਹੋਣ ਇੱਕ ਦੂਜੇ ਦੇ, ਪਰ ਮੈਂ ਕਹਿੰਦਾ ਟਕਰਾਅ ਨੂੰ ਛੱਡ ਕੇ ਇਹਨਾਂ ਸਰਕਾਰਾਂ ਨੂੰ, ਜਿਹੜੀਆਂ ਗੂੰਗੀਆਂ ਬੋਲੀਆਂ ਸਰਕਾਰਾਂ ਜਿਨ੍ਹਾਂ ਨੂੰ ਅਸੀਂ ਵੋਟਾਂ ਪਾ ਕੇ ਕਾਮਯਾਬ ਕੀਤਾ, ਅੱਜ ਇਹਨਾਂ ਨੇ ਸਾਡੇ ਅਕਾਲ ਤਖਤ ਸਾਹਿਬ ਦੇ ਨਾਲ ਮੱਥਾ ਲਾਇਆ। ਜਿਸ ਤਰ੍ਹਾਂ ਬੇਅੰਤ ਸਿੰਘ ਦੀ ਸਰਕਾਰ ਨੇ ਲਾਇਆ ਸੀ, ਉਸ ਤਰ੍ਹਾਂ ਆਰਐਸਐਸ ਨੇ ਵੀ ਲਾਇਆ, ਉਸੇ ਤਰ੍ਹਾਂ ਅੱਜ ਬੀਜੇਪੀ ਨੇ ਵੀ ਲਾਇਆ, ਉਸੇ ਤਰ੍ਹਾਂ ਹੀ ਅੱਜ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਾਇਆ। ਜੇ ਅਸੀਂ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਨਹੀਂ ਦਿੱਤਾ ਤੇ ਮੇਰੇ ਖਿਆਲ ਦੇ ਨਾਲ ਉਹ ਸਾਨੂੰ ਜਿਹੜਾ ਟੈਸਟ ਕਰ ਰਹੇ ਨੇ, ਉਹ ਟੈਸਟ ਉਹਨਾਂ ਦਾ ਬਿਲਕੁਲ ਠੀਕ ਰਹੇਗਾ, ਉਹ ਕਾਮਯਾਬ ਹੋਊਗਾ। ਤੇ ਮੈਂ ਇਹ ਮਹਿਸੂਸ ਕਰਦਾ ਕਿ ਜੇ ਅੱਜ ਸਿੱਖਾਂ ਦੇ ਗਲਾਂ ਦੇ ਵਿੱਚ ਜਿਹੜੀ ਗੁਲਾਮੀ ਵੜ ਚੁੱਕੀ ਹੈ, ਉਹਨਾਂ ਨੂੰ ਗੁਲਾਮੀ ਨੂੰ ਕੱਢਣ ਦੀ ਲੋੜ ਹੈ। ਜੇ ਅਸੀਂ ਗੁਲਾਮੀ ਨਾ ਕੱਢ ਸਕੇ ਤੇ ਅਸੀਂ ਕਾਮਯਾਬ ਨਹੀਂ ਹੋਵਾਂਗੇ। ਸੋ ਗੁਲਾਮੀ ਨੂੰ ਕੱਢਣ ਵਾਸਤੇ ਇੱਕੋ ਹੀ ਇੱਕ ਹੱਲ ਹੈਗਾ, ਉਹ ਰਾਜਸੀ ਹੱਲ, ਜਿਹੜਾ ਰਾਜਸੀ ਤਰੀਕੇ ਦੇ ਨਾਲ ਜਿਸ ਤਰ੍ਹਾਂ ਖਾਲਿਸਤਾਨ ਦਾ ਹੱਲ ਹੈ, ਜਿਨ੍ਹਾਂ ਵਾਸਤੇ ਇਹਨਾਂ ਨੇ ਸੰਘਰਸ਼ ਕੀਤਾ, ਉਹਦੇ ਸੰਘਰਸ਼ ਨੂੰ ਅੱਗੇ ਤੋਰਿਆ ਜਾਵੇ। ਖਾਲਿਸਤਾਨ ਦੀ ਪ੍ਰਾਪਤੀ ਲਈ ਅਸੀਂ ਆਪਣੇ ਆਪ ਨੂੰ ਤਿਆਰ ਰੱਖੀਏ ਤੇ ਰਾਜਸੀ ਤਰੀਕੇ ਨਾਲ ਇਹਦਾ ਸੰਘਰਸ਼ ਜਿਹੜਾ ਕੱਢੀਏ। ਇਹ ਇਹੋ ਹੀ ਇਹਨਾਂ ਨੂੰ ਸੱਚੀ ਸੁੱਚੀ ਅੱਜ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਹੋਏਗੀ। ਸੋ ਨਾਲ ਹੀ ਬੇਨਤੀ ਕਰੂੰਗਾ ਕਿ ਵੱਧ ਤੋਂ ਵੱਧ ਸਾਡੀਆਂ ਮਾਵਾਂ, ਭੈਣਾਂ, ਧੀਆਂ ਉੱਥੇ ਮੋਰਚੇ ਦੇ ਵਿੱਚ ਬੈਠੀਆਂ, ਅਸੀਂ ਉਹਨਾਂ ਦਾ ਸਾਥ ਜ਼ਰੂਰ ਦਈਏ। ਸੋ ਇਹਨਾਂ ਲਫ਼ਜ਼ਾਂ ਦੇ ਨਾਲ ਖਿਮਾ ਦਾ ਜਾਚਕ ਹਾਂ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।